ਹਾਂਜੀ ਦੋਸਤੋ, ਇਹ ਜਿਹੜੀ ਕੰਗਣਾ ਖੇਡਣ ਦੀ ਰਸਮ ਆ ਮਾਲਵੇ ਦੇ ਵਿੱਚ, ਉਹ ਸ਼ੁਰੂ ਕਰ ਰਹੇ ਹਾਂ ਆਪਾਂ। ਦੇਖੋ, ਕੰਗਣਾ ਖੇਡਣ ਲਈ ਉਹ ਜਿਹੜਾ ਸੋਲਿਊਸ਼ਨ ਜਿਹਾ ਬਣਾਉਣਾ, ਉਹ ਬਣਾ ਤਾ, ਜਿਹਦੇ ਵਿੱਚ ਹਲਦੀ, ਦੁੱਧ ਤੇ ਚੌਲ ਵਗੈਰਾ ਤੇ ਦੁੱਬ ਪਾ ਕੇ ਇਹ ਘੋਲ ਤਿਆਰ ਕਰ ਲਿਆ। ਹੁਣ ਇਹ ਨਵੀਂ ਵਿਆਹੀ ਜੋੜੀ ਕੰਗਣਾ ਖੇਡੂਗੀ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਹੁਣ ਕੰਗਣਾ ਖੋਲ੍ਹਣ ਦੀ ਜਿਹੜੀ ਰਸਮ ਹੈ ਉਹ ਤੁਹਾਡੇ ਸਾਹਮਣੇ ਕੰਗਣਾ ਖੋਲ੍ਹਣ ਨਾਲ ਸਟਾਰਟ ਹੋ ਗਈ। ਪਹਿਲਾਂ ਅਮਨਦੀਪ ਕੌਰ ਸਤਨਾਮ ਦੀ ਜੋ ਬਾਂਹ ਦੇ ਉੱਪਰ ਨਾਨਕਿਆਂ ਨੇ ਕੰਗਣਾ ਬੰਨ੍ਹਿਆ ਸੀ, ਉਹਨੂੰ ਖੋਲ੍ਹਦੇ ਨੇ। ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦਿਖਾਇਆ, ਮਾਮੀ ਜੀ ਨੇ ਬੰਨ੍ਹਿਆ ਸੀ ਇਹਦੇ, ਤੇ ਉਹ ਕੰਗਣਾ ਖੋਲ੍ਹਣਾ ਹੁਣ, ਤੇ ਉਸ ਤੋਂ ਬਾਅਦ ਕੰਗਣਾ ਖੇਡਣ ਦੀ ਰਸਮ ਚਾਲੂ ਹੋਊ। ਦੇਖੋ ਜੀ, ਅਮਨਦੀਪ ਦਾ ਪੂਰਾ ਜ਼ੋਰ ਲੱਗਿਆ ਪਿਆ। ਖੋਲ੍ਹਤਾ ਜੀ? ਹਾਂ, ਨਹੀਂ ਸਾਰਾ ਖੋਲ੍ਹਣਾ ਹੁੰਦਾ। ਦੇਖੋ ਜੀ, ਹੁਣ ਸਤਨਾਮ ਟਰਾਈ ਕਰ ਰਿਹਾ ਉਧਰ ਕੰਗਣਾ ਖੋਲ੍ਹਣ ਦੀ। ਦੇਖੋ ਤੁਸੀਂ ਕੰਗਣੇ ਦੀ ਰਸਮ। ਆਲੇ ਦੁਆਲੇ ਸਾਰਾ ਜਿਹੜਾ ਸਰੀਕਾ ਕਬੀਲਾ ਮੇਲ ਗੇਲ ਅਜੇ ਵਿਆਹ ਵਾਲੇ ਘਰੇ ਮੌਜੂਦ ਆ, ਉਹ ਇਸ ਇਵੈਂਟ ਦਾ ਮਜ਼ਾ ਲੈ ਰਿਹਾ। ਦੇਖੋ ਤੁਸੀਂ ਦੋਨਾਂ ਦਾ ਕਿਵੇਂ ਮੁਕਾਬਲਾ ਚੱਲਦਾ ਇੱਕ ਦੂਜੇ ਦਾ ਕੰਗਣਾ ਖੋਲ੍ਹਣ ਲਈ। ਦੇਖੋ, ਅਮਨਦੀਪ ਦੁਬਾਰਾ ਰੀਟਰਾਈ ਕਰ ਰਹੀ ਹੈ, ਇੱਕ ਦੋ ਗੱਠਾਂ ਜਿਹੜੀਆਂ ਰਹਿੰਦੀਆਂ ਨੇ। ਤੇ ਦੇਖੋ, ਸਾਰੀਆਂ ਲੇਡੀਜ਼ ਜਿਹੜੀਆਂ ਉਹ ਅਮਨਦੀਪ ਦਾ ਸਾਥ ਦੇ ਰਹੀਆਂ ਨੇ, ਉਹਨੂੰ ਦੱਸ ਰਹੀਆਂ ਨੇ ਟ੍ਰਿਕਸ, ਐਂ ਖੋਲ੍ਹ, ਐਂ ਖੋਲ੍ਹ। ਸਾਡੇ ਸਤਨਾਮ ਨੂੰ ਕੋਈ ਨਹੀਂ ਦੱਸਦਾ, ਉਹ ਕੌਨਫੀਡੈਂਸ ਚੱਕੀ ਫਿਰਦਾ ਪਤੰਦਰ, ਕਹਿੰਦਾ ਇਕੱਲਾ ਹੀ ਵਾਧੂ ਆ। ਦੇਖੋ ਕੰਗਣੇ ਦੀ ਰਸਮ। ਗੀਤ ਤਾਂ ਕੰਟੀਨਿਊ ਰੱਖੋ ਜੀ, ਗਾਈ ਜਾਓ ਗੀਤ, ਉਹੀ ਰਿਪੀਟ ਕਰੀ ਜਾਓ, ਇੱਥੇ ਕਿਹੜਾ ਬਹੁਤ ਆ।
ਗਾ, ਤੇਰੀ ਭਾਬੋ ਲੱਗਦੀ ਆ।
ਕੰਗਣਾ ਖੋਲ੍ਹ ਵੀਰਾ ਤੇਰੀਆਂ ਸਾਲੀਆਂ ਨੇ ਬੰਨ੍ਹਿਆ, ਕੰਗਣਾ ਖੋਲ੍ਹ ਵੀਰਾ ਤੇਰੀਆਂ ਸਾਲੀਆਂ ਨੇ ਬੰਨ੍ਹਿਆ, ਸਾਲੀਆਂ 12 ਤਾਲੀਆਂ ਵੇ ਜਿਹਨੇ ਕਸ ਕਸ ਬੰਨਿਆ, ਸਾਲੀਆਂ 12 ਤਾਲੀਆਂ ਵੇ ਜਿਹਨੇ ਕਸ ਕਸ ਬੰਨਿਆ। ਕੰਗਣਾ ਖੋਲ ਪਿਆਰੀਏ ਨੀ ਤੇਰੇ ਦਿਓਰਾਂ ਨੇ ਬੰਨਿਆ। ਕੰਗਣਾ ਖੋਲ ਪਿਆਰੀਏ ਨੀ ਤੇਰੇ ਦਿਓਰਾਂ ਨੇ ਬੰਨਿਆ। ਕੰਗਣਾ ਖੋਲ ਪਿਆਰੀਏ ਨੀ ਤੇਰੇ ਦਿਓਰਾਂ ਨੇ ਬੰਨਿਆ। ਦਿਓਰ ਬੜੇ ਸੁਲਖਣੇ ਨੀ ਜਿਹਨੇ ਪੋਲਾ ਜਾ ਬੰਨਿਆ। ਦਿਓਰ ਬੜੇ ਸੁਲਖਣੇ ਨੀ ਜਿਹਨੇ ਪੋਲਾ ਜਾ ਬੰਨਿਆ।
ਸੱਜਾ ਹੱਥ ਧਾਰਾ।
ਸੱਜਾ ਬਣਾਓ, ਪਹਿਲਾਂ ਹੀ ਲੜਾਈ ਪਵਾਈ ਜਾਂਦੇ ਹੋ।
ਦੇਖੋ ਜੀ।
ਇੱਕ ਉਹਦਾ ਹੱਥ ਰੱਖੋ, ਇੱਕ
ਇਹ ਦੇਖੋ, ਜਿਹੜਾ ਉਹ ਕੰਗਣੇ ਖੋਲੇ ਨੇ ਉਹ ਨੇ।
ਲੱਭ ਦੀਦੀ, ਲੱਭ ਲੱਭ, ਛੇਤੀ ਕਰ, ਲੱਭ ਲੈ, ਕੁਛ ਨੀ ਹੁੰਦਾ।
ਪਹਿਲੀ ਵਾਰ ਆ ਇਹ, ਦੇਖਦੇ ਆ ਕਿਹਨੂੰ ਲੱਭਦਾ।
ਛੇਤੀ ਛੇਤੀ ਛੇਤੀ।
ਵੈਰੀ ਗੁੱਡ, 1-0 ਨਾਲ ਅੱਗੇ ਸਤਨਾਮ। ਹੁਣ ਦੂਸਰੀ ਵਾਰ।
ਹੁਣ ਮਣੂ ਤੂੰ ਆਪ ਸਿੱਟਦੀ ਐਵੇਂ।
ਇਹ ਵੀ ਲਿਹਾਜ਼ ਨਹੀਂ ਰੱਖਦੀ।
ਹੁਣ ਬਸ ਇਹੀ ਸਿੱਧਾ ਕਿ ਹੋਰ ਹੱਥ
ਲਓ ਜੀ, ਹੁਣ ਦੂਸਰੀ ਵਾਰ ਦਾ ਮੈਚ ਹੈ।
ਵਿਚਾਲੇ ਸਿੱਧੇ ਕਰ।
ਹਾਂਜੀ, 1-1 ਬਰਾਬਰ। ਮੈਨੂੰ ਲੱਗਦਾ ਜਿਹੜਾ ਰੈਫਰੀ ਆ ਉਹ ਮਿਲਿਆ ਹੋਇਆ ਇੱਕ ਪਾਰਟੀ ਨਾਲ।
ਸੱਟਿਆ ਨੇ ਜਾਣ ਕੇ।
ਉਹਨੇ ਜਾਣ ਕੇ ਨਹੀਂ ਸੁੱਟਿਆ।
ਇਹਨੇ ਅੱਖਾਂ ਨਹੀਂ
ਮਨੂ ਤਾਹਾਂ ਦੇ ਕਰਕੇ ਸਿੱਟਿਆ ਕਰ, ਤਾਹਾਂ ਨੂੰ ਐ ਉੱਚੇ ਕਰਕੇ ਸਿੱਟਿਆ ਕਰ।
ਅੱਖਾਂ ਬੰਦ ਕਰ ਲੈਂਦੀ, ਧੁੱਪੇ ਬਿਠਾਉਂਦਾ ਇੱਧਰਲੇ ਪਾਸੇ ਮੂੰਹ ਕਰਕੇ।
ਤਾਹਾਂ ਦੇ ਕਰਕੇ ਸਿੱਟਿਆ ਕਰ। ਥੱਲੇ ਤਾਂ ਹੱਥ।
ਲਓ ਜੀ, ਤੀਸਰੀ ਵਾਰ ਲਈ। ਇਹਦਾ ਸਿੱਧੇ ਹੀ ਭਿੜ ਪਏ। ਹਾਂਜੀ, 2-1 ਨਾਲ ਸਤਨਾਮ ਅੱਗੇ ਹੈ। ਤਿੰਨ ਵਾਰ ਹੋ ਲਿਆ, ਹੁਣ ਚੌਥੀ ਵਾਰ ਹੈ।
ਆਪਣਾ
ਓ।
ਚੱਕ ਲਾ ਸਤਨਾਮ, ਜੇ ਹਾਰ ਗਿਆ ਦੇਖ ਲਾ ਵੱਡੂ।
ਲੱਭਿਆ ਕਰੋ, ਲੱਭਿਆ ਕਰੋ। ਕਿੱਥੇ ਲੱਭਿਆ ਨੀ ਹੈਗਾ ਜੇ ਉਹਨਾਂ ਨੇ।
ਲੱਭਿਆ ਨਹੀਂ।
ਲੱਭ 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 ਚੱਕ।
ਲਓ ਜੀ, 2-2 ਨਾਲ ਬਰਾਬਰ।
ਆਇਆ ਆਇਆ ਰੈਫਰੀ ਚੀਟਰ ਹੈ।
ਨਾ ਨਾ, ਮੈਂ ਰੈਫਰੀ ਚੀਟਰ ਨਹੀਂ ਬਈ, ਮੈਨੂੰ ਬਰਾਬਰ ਹੀ ਹੁੰਦਾ।
ਇੱਕ ਨਾ ਤੁਸੀਂ ਉੱਥੇ ਹੀ ਸੁੱਟ ਦਿੰਦੇ ਹੋ ਜੀ, ਇਹ ਤਾਂ ਕਿਤੇ ਵੀ ਸੁੱਟਣਾ।
ਅੱਖਾਂ ਬੰਦ ਕਰੋ।
ਹਾਂ ਹਾਂ। ਲਓ ਜੀ, ਚੌਥੀ ਵਾਰ ਲਈ।
ਚਲੋ।
ਬਚਾਏ ਐ ਸਿੱਟਿਆ ਕਰ, ਤੂੰ ਨਹੀਂ ਛੱਡਦਾ ਨੀ।
ਆ ਮੈਂ ਮਿਲ ਗਿਆ।
ਮਿਲ ਗਿਆ, ਸਿੱਟਿਆ ਕਰ।
ਲਓ ਜੀ, 3-2 ਨਾਲ ਪੰਜ ਵਾਰ ਹੋ ਲਿਆ ਤੇ ਦੋ ਵਾਰ ਰਹਿ ਗਿਆ ਮੈਚ।
ਐਂਡ ਵਾਲਾ ਨਾ ਛੱਡਦੀ ਸਤਨਾਮ, ਸੱਤਵਾਂ
ਅੰਦਰ ਉਹ
ਚਲੋ ਚਲੋ।
ਤੇਰੇ ਹੱਥ ਥੱਲੇ ਆ ਸਤਨਾਮ, ਆ ਤੇਰੇ ਹੱਥ ਕਿੱਥੇ ਤੇਰੀ ਥੇਲੀ ਇੱਥੇ ਜਿਆ।
ਬਸ।
ਲਓ ਜੀ, 4-2। ਹੁਣ ਨਹੀਂ ਮੈਚ ਹਾਰਨ ਦੀ ਸੰਭਾਵਨਾ, ਹੁਣ ਤਾਂ ਇੰਨੀ ਲੀਡ ਲੈ ਗਿਆ ਸਤਨਾਮ। ਹੁਣ ਲਾਸਟ ਵਾਰ ਆ ਇਹ।
ਨੌ ਕਰਦੀ ਆ ਆ ਮੇਰੇ ਬੰਦ ਨੇ ਇਹ।
ਦੇਖ,
ਚੱਕ ਸਤਨਾਮ ਵੀ।
ਚਲੋ ਜੀ।
ਸਤਨਾਮ ਚੱਕ, ਲਾਸਟ ਹੈ।
ਮੈਨੂੰ ਲੱਗਦਾ ਇੱਕ ਟੀਮ ਦਾ ਸਰੈਂਡਰ ਹੀ ਕਰ ਗਈ ਮੈਨੂੰ ਲੱਗਦਾ। ਉਹ 3-4,
ਇਹਨਾਂ ਕਾਹਨੂੰ ਹਰਾਉਣੇ ਨੇ?
3-4 ਨਾਲ ਸਤਨਾਮ ਨੇ ਵੀ ਐਤਕੀ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਮੈਚ ਤਾਂ ਆਪਾਂ ਜਿੱਤੇ ਹੀ ਹੋਏ ਆ।
7 ਹੋ ਗਏ।
ਹੋ ਗਏ।
ਆਹ ਤਾਂ ਬਣਾ ਕਰ।
ਹੁਣ ਇੱਕ ਦੂਜੇ ਦੀ ਜਿਹੜੀ ਮੁੱਠੀ ਖੋਲਣੀ ਇਹਨਾਂ ਨੇ। ਪਹਿਲਾਂ ਅਮਨਦੀਪ ਲੱਗੀ ਹੈ
ਮੇਰਾ ਲਿਆਉਣ ਤੇ ਜ਼ੋਰ ਪਤਾ ਕਿੰਨਾ ਲੱਗੂਗਾ?
ਸਤਨਾਮ ਦੀ ਮੁੱਠੀ ਖੋਲਣ।
ਆ ਤਾਂ ਹੀ ਤੰਗ ਕਰ।
ਲਓ ਜੀ, ਇਹ ਤਾਂ ਮਿੰਟਾਂ 'ਚ ਖੋਲਤੀ। ਚਲੋ, ਹੁਣ ਅਮਨਦੀਪ ਪਕੜੂਗੀ ਇਹ ਰੁਪਇਆ।
ਉਹ ਮੈਨੂੰ ਹਿਸਾਬ ਆ ਬਾਈ, ਜਿੰਨਾ ਮਰਜ਼ੀ ਕਰ।
ਦੇਖੋ, ਮੁੱਠੀਆਂ ਖੋਲਣ ਵਾਲੀ ਰਸਮ ਵੀ ਇਹ ਕਹਿੰਦੇ 7 ਵਾਰ ਹੁੰਦੀ ਹੈ। ਦੇਖੋ।
ਹੈ ਕਿੰਨੀ ਰਹਿ ਗਈ ਮੇਰੀਆਂ? ਓਏ, ਉਹ 9 ਵੱਜਦਾ ਮੇਰੇ।
ਹੁਣ ਨੌ ਤਾਂ ਵੱਜੂਗੇ ਫਿਰ, ਨਹੀਂ ਖੋਲ ਲਾ।
ਰੀਸ ਕਰਦੀ ਆ। ਬਸ ਹੁਣ ਇੱਕ ਰਹਿ ਗਈ ਮੇਰੀ ਮੁੱਠੀ ਹੈ।
ਨਹੀਂ, ਤੇਰੇ ਤਿੰਨ ਰਹਿੰਦੇ ਨੇ।
ਇਹ ਨਹੁੰ ਪਹਿਲਾਂ ਹੀ ਉਹ ਕਰਕੇ ਲਿਆਈ ਆ, ਇਹਨਾਂ ਦਾ ਮੁੱਠੀ ਸਕਾਲੀ ਖੁੱਲ ਜਾਂਦੀ ਹੈ ਨਹੁੰ।
ਬੜੀ ਆਰਾਮ ਨਾਲ ਲੈ।
ਇਹ ਤਾਂ ਪੂਰੇ ਇੱਕ ਦੂਜੇ ਨੂੰ ਸਰੈਂਡਰਡ ਹੀ ਨੇ।
ਬਸ ਇੱਕ ਰਹਿ ਗਈ ਮੇਰੀ।
ਨਹੀਂ, ਤੇਰੇ ਤਿੰਨ ਰਹਿੰਦੀਆਂ ਨੇ। ਦੋ ਵਾਰੀ ਮੀਚ ਲਾ ਹੁਣ, ਇੱਕ ਵਾਰੀ ਆ।
ਇਹ ਦੋ ਹੱਥ ਲਾਉਂਦੇ, ਮੈਂ ਇਕੱਲਾ ਲਾਉਣਾ।
ਫਿਰ ਤੂੰ ਤਾਂ ਇਕੱਲੇ ਨਾਲ ਹੀ ਖੋਲ ਦਿੰਦਾ ਅਗਲਾ ਇੱਕ।
ਇਹ ਪਹਿਲਵਾਨ ਆ।
ਛੇ ਹੁਣ ਸੱਤ ਨਾਲ ਸੱਤਵੀਂ ਹੋ ਗਈ। ਛੇਵੀਂ ਆ ਇਹ।
ਛੇਵੀਂ ਐਂਡ ਵਾਲੀ ਨਹੀਂ ਖੋਲਣ ਦਿੰਦਾ।
ਕੋਈ ਨਾ, ਅਸੀਂ ਵੀ ਰੱਖ ਲਾਂਗੇ ਇੱਕ, ਫਿਰ ਦੱਬ ਕੇ ਰੱਖਾਂਗੇ।
ਲਓ ਜੀ, ਹੋ ਗਿਆ। ਕਿੰਨੇ ਤੇ?
ਇੱਕ ਇੱਕ ਰਹੂਗੀ ਐਂਡ ਵਾਲੀ।
ਅੱਛਾ।
ਟਾਈਪ ਦੱਸਦਾ।
ਬਸ ਠੀਕ ਆ।
ਮਾਮੀ ਤੁਹਾਡੀ ਰਿੰਗ ਚੋਂ ਲਿਆਂਦੀ ਹੋਈ।
ਇਹਦੀ ਵੀ ਲਾਸਟ ਰਹਿੰਦੀ ਆ। ਐਂ ਕਰਾਂਗੇ ਆ, ਮੈਂ ਵੀ ਜ਼ੋਰ ਲਾਉਂਗਾ।
ਇਹ ਤੇ ਅੜਾ ਲੈਣੇ ਹੀ ਗਰਾਰੀ।
ਹਾਂ ਬਸ।
ਮਹਿਕਮੇ ਵਾਲੇ ਵਾਂਗ।
ਹੂੰ।
ਹਥਿਆਰ ਵੀ ਹੈਗੇ ਆ ਫਿਰ, ਹਨਾ ਦੀਦੀ? ਹਥਿਆਰ ਹੈਗੇ ਤੇ ਹਨਾ? ਹਥਿਆਰ ਹੈਗੇ ਆ, ਹੈਗੇ ਆ, ਹੈਗੇ ਆ।
ਲਓ ਜੀ, ਹੁਣ ਸਤਨਾਮ ਕਹਿੰਦਾ ਹੁਣ ਨਹੀਂ ਖੁੱਲਣ ਦੇਣੀ।
ਇਹਨੇ ਲਾਸਟ ਤੇ ਲੱਭ ਲਿਆ ਸੀ ਨਾ ਮੇਰੇ ਤੋਂ ਪੁੱਛੇ ਬਿਨਾਂ।
ਲਓ ਜੀ।
ਟਾਈਟ ਕਰੀ ਨਾ ਪੂਰੀ।
ਲਓ ਜੀ, ਹੁਣ ਜਿਹੜੀ ਰਿੰਗ ਪਹਿਲਾਂ ਇੱਕ ਦੂਜੇ ਨੇ ਲਾਹ ਕੇ ਪਾਣੀ 'ਚ ਸੁੱਟੀ ਤੀ, ਉਹ ਐਕਸਚੇਂਜ ਕਰਨਗੇ ਇਹ। ਐਕਸਚੇਂਜ ਪਰ ਨਾਪ ਕਿਵੇਂ ਆਊ ਇੱਕ ਦੂਜੇ ਦਾ? ਅੱਛਾ, ਵੈਸੇ ਫੜਨੀ ਆ, ਠੀਕ। ਲਓ ਜੀ, ਛੱਲੇ ਮੁੰਦੀਆਂ ਜਿਹੜੀਆਂ ਵਟਾ ਲੀਆਂ।
ਇਹ ਥੋੜਾ ਟਾਈਮ ਪਾ ਲਾ, ਬਾਅਦ ਚ।
ਲਓ ਜੀ, ਇਹ ਜਿਹੜਾ ਕੰਗਣਾ ਖੇਡਣ ਦਾ ਇਵੈਂਟ ਸੀ, ਇਹ ਵੀ ਤੁਸੀਂ ਦੇਖਿਆ ਤੇ ਕੰਪਲੀਟ ਹੋ ਚੁੱਕਿਆ। ਹਾਂ, ਖੱਟਿਆ ਕਮਾਇਆ ਫਲਾਣੇ ਦੀ ਧੀ ਦੇ ਪੱਲੇ ਪਾਇਆ, ਜੋ ਤੇਰੇ ਸਹੁਰੇ ਦਾ ਨਾਮ। ਹਾਂ।
ਡੈਡੀ ਦਾ ਕੀ ਨਾਮ?
ਖੱਟਿਆ ਕਮਾਇਆ ਓਮ ਪ੍ਰਕਾਸ਼ ਦੀ ਧੀ ਦੇ ਪੱਲੇ ਪਾਇਆ।
ਖੱਟਿਆ ਕਮਾਇਆ ਸੋਮ ਪ੍ਰਕਾਸ਼ ਦੀ ਧੀ ਦੇ ਪੱਲੇ ਪਾਇਆ।